ਸ੍ਰੀ ਅਕਾਲ ਜੀ। ਆਓ ਅੱਜ ਆਪਾਂ ਆਪ ਜੀ ਨੂੰ ਲੈ ਚੱਲਦੇ ਹਾਂ ਪਿੰਡ ਭਿੰਡਰ ਕਲਾਂ ਵਿਖੇ। ਭਿੰਡਰ ਪਿੰਡ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਬਹੁਤ ਮਸ਼ਹੂਰ ਰਿਹਾ ਹੈ ਤੇ ਧਾਰਮਿਕ ਤੌਰ ਤੇ ਵੀ। ਦਮਦਮੀ ਟਕਸਾਲ, ਜਿਹਦਾ ਨਾਂ ਅੱਜ ਵੀ ਭਿੰਡਰਾਂਵਾਲਾ ਕਰਕੇ ਚੱਲਦਾ ਹੈ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਇਸ ਪਿੰਡ ਦੀ ਟਕਸਾਲ ਦੇ ਨਾਲ ਹੀ ਮਸ਼ਹੂਰ ਹੋਏ ਸਨ। ਕਦੇ ਜਿਹੜਾ ਦਮਦਮੀ ਟਕਸਾਲ ਦਾ ਹੈੱਡ ਆਫਿਸ ਇਸ ਪਿੰਡ ਭਿੰਡਰ ਕਲਾਂ ਵਿਖੇ ਹੋਇਆ ਕਰਦਾ ਸੀ। ਸਮੇਂ ਦੇ ਨਾਲ ਹਾਲਾਤ ਬਦਲ ਜਾਂਦੇ ਨੇ। ਅੱਜ ਆਪਾਂ ਬਾਕੀ ਇਤਿਹਾਸ ਦੀ ਗੱਲ ਨਹੀਂ ਕਰਾਂਗੇ। ਅੱਜ ਆਪਾਂ ਗੱਲਬਾਤ ਕਰਾਂਗੇ ਇਸ ਭਿੰਡਰ ਕਲਾਂ ਦੇ ਵਿੱਚ ਜੋ ਛੋਟੀ ਸ੍ਰੀ ਸਾਹਿਬ ਬਣਾਉਣ ਵਾਲੇ ਬਹੁਤ ਸਾਰੇ ਪਰਿਵਾਰ ਰਹਿ ਰਹੇ ਨੇ। ਇਹ ਜਿਹੜਾ ਕਿੱਤਾ ਹੈ, ਇਹਨਾਂ ਪਰਿਵਾਰਾਂ ਨੇ ਕਿਸ ਤਰ੍ਹਾਂ ਅਪਣਾਇਆ, ਕਿਸ ਤਰ੍ਹਾਂ ਇੱਥੋਂ ਤੱਕ ਪਹੁੰਚਿਆ, ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਇਹਨਾਂ ਪਰਿਵਾਰਾਂ ਦੇ ਨਾਲ ਕਰਾਂਗੇ। ਕਿਉਂਕਿ ਜਿਹੜੀ ਦਸਤਕਾਰੀ ਹੈ, ਹੱਥੀਂ ਮੀਨਾਕਾਰੀ ਹੈ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਕਲਾ ਹੁੰਦੀ ਹੈ, ਜੋ ਅੱਜ ਤੱਕ ਵੀ ਭਿੰਡਰਾਂ ਦੇ ਬਣੇ ਹੋਏ ਜਿਹੜੇ ਨੇ ਸ੍ਰੀ ਸਾਹਿਬ ਨੇ ਮਸ਼ਹੂਰ ਨੇ। ਉਹ ਕਿਉਂ ਮਸ਼ਹੂਰ ਨੇ, ਕੀ ਕਾਰਨ ਨੇ ਇਹਦੇ, ਆਓ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਆਪਾਂ ਪੰਜਾਬ ਦੀ ਗੱਲਬਾਤ ਕਰਦੇ ਹਾਂ ਤਾਂ ਵੱਖ-ਵੱਖ ਕਿੱਤਿਆਂ ਦੀ ਗੱਲ ਕਰਦੇ ਹਾਂ। ਬਹੁਤ ਸਾਰੇ ਅਜਿਹੇ ਕਿੱਤੇ ਸੀ ਜਿਹੜੇ ਪਿਤਾ ਪੁਰਖੀ ਸਨ। ਅੱਜ ਕੱਲ੍ਹ ਤਾਂ ਕੋਈ ਵੀ ਆਪਾਂ ਕਿੱਤਾ ਕਰਨਾ ਹੋਵੇ, ਆਪਾਂ ਨੂੰ ਕਾਲਜਾਂ ਸਕੂਲਾਂ ਦੇ ਵਿੱਚ ਜਾ ਕੇ, ਇੰਜੀਨੀਅਰਿੰਗ ਕਾਲਜਾਂ ਦੇ ਵਿੱਚ ਜਾ ਕੇ, ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਟ੍ਰੇਨਿੰਗ ਲੈਣੀ ਪੈਂਦੀ ਹੈ, ਜਾਂ ਵੱਖ-ਵੱਖ ਜਿਹੜੇ ਟੈਕਨੋਲੋਜੀ ਦੇ ਨਾਲ ਸੰਬੰਧਿਤ ਅਦਾਰੇ ਨੇ, ਉਹਨਾਂ ਦੇ ਕੋਲੋਂ ਜਾ ਕੇ ਸਿੱਖਿਆ ਲੈਣੀ ਪੈਂਦੀ ਆ। ਪਰ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਪਿਤਾ ਪੁਰਖੀ ਬਹੁਤ ਸਾਰੇ ਕਿੱਤੇ ਸਨ, ਜਿਹੜੇ ਮਾਂ-ਬਾਪ ਕੰਮ ਕਰਦਾ ਸੀ, ਉਹੀ ਅੱਗੇ ਬੱਚੇ ਕਰਨਾ ਸ਼ੁਰੂ ਕਰ ਦਿੰਦੇ ਸੀ। ਉਹਨਾਂ ਨੂੰ ਕਿਤੇ ਟ੍ਰੇਨਿੰਗ ਲੈਣ ਦੀ ਲੋੜ ਨਹੀਂ ਸੀ ਹੁੰਦੀ। ਮਾਂ-ਬਾਪ ਵੱਲ ਵੇਖ ਕੇ ਹੀ ਉਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਸੀ। ਤੇ ਅੱਜ ਅਸੀਂ ਭਿੰਡਰ ਕਲਾਂ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਬਹੁਤ ਸਾਰੇ ਪਰਿਵਾਰ ਜਿਹੜੇ ਸ੍ਰੀ ਸਾਹਿਬ ਬਣਾਉਣ ਦਾ, ਕਿਰਪਾਨਾਂ ਬਣਾਉਣ ਦਾ ਕੰਮ ਕਰਦੇ ਨੇ। ਆਓ ਇਹਨਾਂ ਨੇ ਇਹ ਕਿੱਤਾ ਕਿਸ ਤਰ੍ਹਾਂ ਅਪਣਾਇਆ, ਇਹਨਾਂ ਦੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਆਇਆ, ਆਓ ਸਾਰੀਆਂ ਗੱਲਾਂ ਬਾਤਾਂ ਆਪਾਂ ਇਹਨਾਂ ਦੇ ਨਾਲ ਸਾਂਝੀਆਂ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਆਪਣਾ ਨਾਮ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਜੀ।
ਪਿਤਾ ਦਾ ਨਾਮ ਹਜ਼ਾਰਾ ਸਿੰਘ ਹੈ ਜੀ।
ਹਾਂਜੀ।
ਦਰਸ਼ਨ ਸਿੰਘ ਜੀ, ਮੈਂ ਜਾਣਨਾ ਚਾਹੁੰਦਾ ਵਾਂ ਕਿ ਜਿਹੜਾ ਤੁਸੀਂ ਕਿਰਪਾਨਾਂ ਬਣਾ ਰਹੇ ਹੋ, ਇਹ ਤੁਹਾਡੇ ਪਰਿਵਾਰ ਨੇ ਕਦੋਂ ਬਣਾਉਣੀਆਂ ਸ਼ੁਰੂ ਕੀਤੀਆਂ?
ਹਾਂਜੀ, ਇਹ ਤਕਰੀਬਨ 1923-24 ਦੀ ਗੱਲ ਹੈ ਜੀ।
ਜੀ।
ਉਸ ਟਾਈਮ ਸਾਡੇ ਦਾਦਾ ਜੀ ਨੇ ਕਿਰਪਾਨਾਂ ਬਣਾਉਣੀਆਂ ਸ਼ੁਰੂ ਕੀਤੀਆਂ ਸੀ ਅਤੇ ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਹੋਏ, ਉਹਨਾਂ ਨੇ ਕਿਰਪਾਨਾਂ ਬਣਾਉਣ ਵਾਸਤੇ ਲਾਇਆ ਜੀ।
ਜੀ।
ਅਤੇ ਉਸ ਟਾਈਮ ਤੋਂ ਪੀੜ੍ਹੀ ਦਰ ਪੀੜ੍ਹੀ ਅਸੀਂ ਕਿਰਪਾਨਾਂ ਬਣਾ ਰਹੇ ਹਾਂ। ਸਾਡੀ ਚੌਥੀ ਪੀੜ੍ਹੀ ਆ ਗਈ ਹੈ ਜੀ।
ਤੁਹਾਡੇ ਦਾਦਾ ਜੀ ਦਾ ਕੀ ਨਾਮ ਸੀ?
ਸਾਡੇ ਦਾਦਾ ਜੀ ਦਾ ਨਾਮ ਬੁੱਧ ਸਿੰਘ ਸੀਗਾ ਜੀ।
ਜੀ।
ਉਸ ਤੋਂ ਬਾਅਦ ਸਾਡੇ ਪਿਤਾ ਜੀ ਦਾ ਨਾਮ ਸਰਦਾਰ ਹਜ਼ਾਰਾ ਸਿੰਘ ਜੀ ਸੀ।
ਤੁਹਾਡੇ ਪਿਤਾ ਜੀ ਕਿੰਨੇ ਭਰਾ ਸੀ?
ਤਿੰਨ ਭਰਾ ਸੀਗੇ ਜੀ।
ਅਤੇ ਤਿੰਨੇ ਹੀ ਜਿਹੜੇ ਤੁਹਾਡੇ ਪਿਤਾ ਜੀ ਦੇ ਦੂਜੇ ਭਰਾ ਸੀਗੇ, ਤਿੰਨੇ ਭਰਾ ਭਾਵ ਤੁਹਾਡੇ ਪਿਤਾ ਜੀ ਸਮੇਤ, ਉਹ ਇਹੀ ਕੰਮ ਕਰਦੇ ਨੇ?
ਹਾਂਜੀ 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 ਹਾਂਜੀ। ਹਾਂਜੀ ਹਾਂਜੀ, ਕਿਰਪਾਨਾਂ ਹੀ ਬਣਾਉਂਦੇ ਸੀਗੇ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਦਾਦਾ ਜੀ ਇਕੱਲਾ ਸੀਗੇ, ਉਹ ਤਿੰਨ ਭਰਾ ਸੀਗੇ ਅਤੇ ਉਹ ਤਿੰਨੇ ਭਰਾ ਕਿਰਪਾਨਾਂ ਦਾ ਕੰਮ ਹੀ ਕਰਦੇ ਸੀ।
ਜੀ।
ਉਸ ਤੋਂ ਬਾਅਦ ਫਿਰ ਉਹਨਾਂ ਦੇ ਜਾਣ ਤੋਂ ਬਾਅਦ ਫਿਰ ਅਸੀਂ ਉਹਨਾਂ ਦੇ ਬੱਚੇ ਕਿਰਪਾਨਾਂ ਬਣਾਉਣ ਲੱਗ ਗਏ।
ਜੀ।
ਹਾਂਜੀ, ਉਹ ਪੀੜ੍ਹੀ ਦਰ ਪੀੜ੍ਹੀ ਉਸ ਤਰ੍ਹਾਂ ਹੀ ਤੁਰੀ ਆਉਂਦੀ ਆ। ਫਿਰ ਮਹਾਂਪੁਰਸ਼ਾਂ ਦਾ ਬਚਨ ਸੀਗਾ ਅਤੇ ਫਿਰ ਅਸੀਂ ਇਹ ਕਿੱਤਾ ਬਦਲਿਆ ਨਹੀਂ।
ਨਹੀਂ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਹੜੇ ਸੰਤ ਸੁੰਦਰ ਸਿੰਘ ਸੀ, ਦਮਦਮੀ ਟਕਸਾਲ ਦੇ ਮੁਖੀ ਸੀ, ਉਹਨਾਂ ਨੇ ਤੁਹਾਡੇ ਦਾਦਾ ਜੀ ਨੂੰ ਇਸ ਕੰਮ ਦੇ ਵਿੱਚ ਲਾਇਆ, ਅਤੇ ਕੀ ਕਾਰਨ ਸੀ, ਕਿਉਂ ਮਤਲਬ ਆਮ ਤੌਰ 'ਤੇ ਹੁੰਦਾ ਵੀ ਸ਼ਹਿਰਾਂ ਦੇ ਵਿੱਚ ਜਿਹੜਾ ਵਾ ਉੱਥੋਂ ਮੰਗਵਾ ਲਓ ਸ੍ਰੀ ਸਾਹਿਬ ਕਿਰਪਾਨਾਂ, ਅਤੇ ਤੁਹਾਡੇ ਜਿਹੜੇ ਦਾਦਾ ਜੀ ਨੂੰ ਕਿਉਂ ਉਹਨਾਂ ਨੇ ਇਹ ਕਿਰਪਾਨਾਂ ਬਣਾਉਣ ਵਾਸਤੇ ਕਿਹਾ?
ਹਾਂਜੀ ਹਾਂਜੀ ਹਾਂਜੀ। ਉਸ ਟਾਈਮ ਜੀ ਕਿਰਪਾਨਾਂ ਮਿਲਦੀਆਂ ਨਹੀਂ ਸੀ, ਅੰਮ੍ਰਿਤ ਸੰਚਾਰ ਕਰਦੇ ਸੀ ਮਹਾਂਪੁਰਸ਼ ਅਤੇ ਉਹਨਾਂ ਨੇ ਫਿਰ ਸਾਡੇ ਦਾਦਾ ਜੀ ਨੂੰ ਪ੍ਰੇਰ ਕੇ ਗੁਰਦੁਆਰੇ ਬੁਲਾ ਕੇ ਅਤੇ ਕਿਰਪਾਨਾਂ ਦੀ ਸੇਵਾ ਉਹਨਾਂ ਨੇ ਦਿੱਤੀ ਵੀ ਸਾਨੂੰ ਕਿਰਪਾਨਾਂ ਦਿਆ ਕਰੋ, ਅਤੇ ਨਾਲ ਕੁਛ ਆਸ਼ੀਰਵਾਦਾਂ ਵੀ ਦਿੱਤੀਆਂ ਅਤੇ ਆਸ਼ੀਰਵਾਦਾਂ ਜ਼ਰੀਏ ਸਾਡਾ ਹੁਣ ਤੱਕ ਮਹਾਰਾਜ ਨੇ ਨਾਂ ਸਾਰੀ ਦੁਨੀਆ ਦੇ ਵਿੱਚ ਚਮਕਾਇਆ ਹੈ।
ਜੀ। ਜੀ।
ਹਾਂਜੀ ਹਾਂਜੀ
ਬਿਲਕੁਲ ਜੀ, ਜਿਹੜਾ ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੁੰਦਾ ਉਹ ਬਹੁਤ ਵੱਡਾ ਵਾ।
ਹਾਂਜੀ
ਅਤੇ ਉਹਨਾਂ ਸਮਿਆਂ ਦੇ ਵਿੱਚ ਜਦੋਂ ਤੁਹਾਡੇ ਦਾਦਾ ਜੀ ਇਕੱਲੇ ਕੰਮ ਕਰਦੇ ਸੀਗੇ, ਉਦੋਂ ਇੰਨੇ ਆਰਡਰ ਆ ਜਾਂਦੇ ਸੀ ਵੀ ਰੋਜੀ ਰੋਟੀ ਜਿਹੜਾ ਸੀਗਾ ਪਰਿਵਾਰ ਦਾ ਜਿਹੜਾ ਗੁਜ਼ਾਰਾ ਚੰਗਾ ਚੱਲਦਾ ਜਾਵੇ, ਜਾਂ ਇਹ ਹੌਲੀ ਹੌਲੀ ਕੰਮ ਸ਼ੁਰੂ ਹੋਇਆ, ਜਾਂ ਕੋਈ ਸੰਤਾਂ ਮਹਾਂਪੁਰਸ਼ਾਂ ਨੇ ਪਹਿਲਾਂ ਕਿੰਨੀਆਂ ਕਿਰਪਾਨਾਂ ਬਣਾਉਣ ਦਾ ਆਰਡਰ ਦਿੱਤਾ?
ਹਾਂਜੀ ਹਾਂਜੀ। ਉਸ ਟਾਈਮ ਜੀ ਥੋੜ੍ਹੀ ਜਿਹੀ ਕਿਰਪਾਨਾਂ, ਅੰਮ੍ਰਿਤ ਸੰਚਾਰ ਦੀ ਲਹਿਰ ਵੀ ਥੋੜ੍ਹੀ ਜਿਹੀ ਹਿਸਾਬ ਨਾਲ ਹੀ ਸੀ ਅਤੇ ਉਨੀਆਂ ਕੁ ਕਿਰਪਾਨਾਂ ਬਣਦੀਆਂ ਸੀਗੀਆਂ ਅਤੇ ਉਸ ਤੋਂ ਜਦੋਂ ਉਹਨਾਂ ਨੇ ਆਸ਼ੀਰਵਾਦ ਦਿੱਤੇ, ਉਸ ਤੋਂ ਬਾਅਦ ਫਿਰ ਕੰਮ ਚੱਲ ਪਿਆ।
ਜੀ। ਜੀ।
ਫਿਰ ਹੌਲੀ ਹੌਲੀ ਚੱਲਦਾ ਚੱਲਦਾ ਅਤੇ ਕੰਮ ਕਾਰ ਚੱਲ ਪਿਆ। ਮਹਾਂਪੁਰਸ਼ ਫਿਰ ਉਹ ਤੋਂ ਬਾਅਦ ਸੰਤ ਬਾਬਾ ਗੁਰਬਚਨ ਸਿੰਘ ਹੁਣੀ ਆਏ, ਫਿਰ ਉਹਨਾਂ ਨੇ ਕੰਮ ਪੂਰਾ ਕੇ ਜ਼ਿਆਦਾ ਤੁਰ ਫਿਰ ਕੇ ਜ਼ਿਆਦਾ ਚਲਾਇਆ, ਪ੍ਰਚਾਰ ਕੀਤਾ ਸਿੱਖੀ ਦਾ ਅਤੇ ਅੰਮ੍ਰਿਤ ਸੰਚਾਰ ਬਹੁਤ ਹੋਣ ਲੱਗ ਗਿਆ।
ਜੀ।
ਫਿਰ ਕਿਰਪਾਨਾਂ ਦੀ ਮੰਗ ਵੀ ਵੱਧ ਗਈ। ਉਸ ਤੋਂ ਬਾਅਦ ਫਿਰ ਅਸੀਂ ਵੀ ਕਿਰਪਾਨਾਂ ਉਹਨੇ ਵੱਧ ਬਣਾਉਣ ਲੱਗ ਗਏ ਸਾਡੇ ਵੱਡੇ। ਅਤੇ ਉਸ ਤੋਂ ਬਾਅਦ ਫਿਰ ਸੰਤ ਬਾਬਾ ਕਰਤਾਰ ਸਿੰਘ ਹੁਣੀ ਆਏ, ਜਰਨੈਲ ਸਿੰਘ ਹੁਣੀ ਆਏ, ਉਹਨਾਂ ਨੇ ਤਾਂ ਫਿਰ ਸਿਰਾ ਹੀ ਕਰਤਾ।
ਜੀ।
ਕਿਰਪਾਨਾਂ ਦੀ ਮੰਗ ਬਹੁਤ ਜ਼ਿਆਦਾ ਹੋਣ ਲੱਗ ਗਈ। ਫਿਰ ਉਦੋਂ ਬਾਹਰਲੇ ਮੁਲਕਾਂ ਦੇ, ਵਿਦੇਸ਼ਾਂ ਦੇ ਸਿੰਘ ਬਹੁਤ ਜ਼ਿਆਦਾ ਆਉਣ ਜਾਣ ਲੱਗ ਗਏ ਅਤੇ ਇਸ ਤਰ੍ਹਾਂ ਕਰਕੇ ਮਹਾਰਾਜ ਨੇ ਬਹੁਤ ਰੋਜੀ ਰੋਟੀ ਤਾਂ ਬਹੁਤ ਸੋਹਣੀ ਦਿੱਤੀ ਹੈ ਜੀ।
ਜੀ।
ਗੁਰਸਿੱਖਾਂ ਦੇ ਦਰਸ਼ਨ ਹੁੰਦੇ ਘਰੇ ਬੈਠਿਆਂ ਨੂੰ ਸੰਤ ਮਹਾਤਮਾ ਆਉਂਦੇ ਆ, ਮਹਾਂਪੁਰਸ਼ ਆਉਂਦੇ ਆ, ਸਿੰਘ ਸਾਹਿਬ ਆਉਂਦੇ ਆ, ਸਾਰੇ ਸਾਡੇ ਘਰੇ ਆਉਂਦੇ ਆ ਜੀ ਕਿਰਪਾਨਾਂ ਦੇ ਜ਼ਰੀਏ, ਮਹਾਂਪੁਰਸ਼ਾਂ ਦੀ ਬਖਸ਼ਿਸ਼ ਦੇ ਜ਼ਰੀਏ।
ਮੈਂ ਇੱਕ ਗੱਲ ਜਾਣਨਾ ਚਾਹੁੰਦਾ ਵਾਂ, ਜਦੋਂ ਹੁਣ ਆਪਾਂ ਕਿਰਪਾਨਾਂ ਦੀ ਗੱਲਬਾਤ ਕਰਦੇ ਹਾਂ, ਬਹੁਤ ਸਾਰੇ ਕਾਰਖਾਨੇ ਵੀ ਲੱਗੇ ਨੇ ਕਿਰਪਾਨਾਂ ਬਣਾਉਣ ਦੇ, ਬਣਾ ਰਹੇ ਨੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ, ਸੰਤ ਮਹਾਂਪੁਰਸ਼ ਵੀ ਆਉਂਦੇ ਨੇ, ਅਤੇ ਕੀ ਖਾਸੀਅਤ ਆ ਤੁਹਾਡੀਆਂ ਕਿਰਪਾਨਾਂ ਦੇ ਵਿੱਚ ਜਿਹੜਾ ਐਡੀ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਨੇ, ਗੁਰਸਿੱਖ ਨੇ, ਉਹ ਕਿਰਪਾਨਾਂ ਲੈਣ ਵਾਸਤੇ ਆਉਂਦੇ ਨੇ?
ਹਾਂਜੀ। ਮਹਾਂਪੁਰਸ਼ਾਂ ਨੇ ਜਿਹੜੀ ਆਸ਼ੀਰਵਾਦ ਦਿੱਤੀ ਹੈ, ਸਭ ਤੋਂ ਵੱਡੀ ਤਾਂ ਉਹ ਬਖਸ਼ਿਸ਼ ਹੈ ਜੀ।
ਜੀ।
ਅਤੇ ਉਸ ਤੋਂ ਇਲਾਵਾ ਅਸੀਂ ਵੀ ਫਿਰ ਕਿਰਪਾਨਾਂ ਜਿਵੇਂ ਉਹਨਾਂ ਨੇ ਬਖਸ਼ਿਸ਼ ਕੀਤੀ ਸੀ ਵੀ ਇਹ ਸਿੰਘਾਂ ਦੇ ਗਹਿਣੇ ਆ, ਗਹਿਣੇ ਬਣਾ ਕੇ ਦਿਓ, ਅਤੇ ਸਾਡੇ ਮਨ 'ਚ ਵੀ ਇਹ ਰੁਚੀ ਹੁੰਦੀ ਹੈ ਵੀ ਗਹਿਣੇ ਇਸ ਤਰ੍ਹਾਂ ਹੀ ਬਣਾ ਕੇ ਦੇਈਏ।
ਜੀ।
ਜਦੋਂ ਫਿਰ ਚੰਗੀ ਚੀਜ਼ ਬਣਾ ਕੇ ਦਿੰਦੇ, ਪੱਕਾ ਮੁਸਤਕਿਲ ਕੰਮ ਕਰਦੇ ਹਾਂ, ਤਾਂ ਫਿਰ ਉਹਦੀ ਬੁਨਿਆਦ ਵੀ ਲੰਬੀ ਹੁੰਦੀ ਹੈ। ਅਤੇ ਹੁਣ ਕਿਰਪਾਨਾਂ ਬਣੀਆਂ ਬਹੁਤ ਚਿਰਾਂ ਦੀਆਂ, ਕੋਈ 30-30 40-40 ਸਾਲ ਦੀਆਂ ਕਿਰਪਾਨਾਂ ਵੀ ਸਿੰਘ ਸਾਡੇ ਕੋਲ ਲੈ ਕੇ ਆਉਂਦੇ ਆ, ਅਤੇ ਜਿਨ੍ਹਾਂ ਦੇ ਸਾਂਭੀਆਂ ਉਸ ਤਰ੍ਹਾਂ ਹੀ ਵਧੀਆ ਪਈਆਂ ਜੀ।
ਜੀ। ਜੀ।
ਹਾਂਜੀ ਹਾਂਜੀ।
ਇਹਦਾ ਮਤਲਬ ਆ ਵੀ ਜਿਸ ਤਰ੍ਹਾਂ ਸੁਨਿਆਰਾ ਜਦੋਂ ਗਹਿਣੇ ਬਣਾਉਂਦਾ ਵਾ, ਪੂਰੀ ਆਪਣੀ ਰੀਝ ਲਾਉਂਦਾ, ਤਾਂ ਜਦੋਂ ਤੁਸੀਂ ਸਿੰਘਾਂ ਦੇ ਗਹਿਣੇ ਬਣਾਉਂਦੇ ਹੋ, ਭਾਵ ਕਿਰਪਾਨਾਂ ਬਣਾਉਂਦੇ ਹੋ, ਆਪਦੀ ਪੂਰੀ ਰੀਝ ਲਾਉਂਦੇ ਹੋ।
ਹਾਂਜੀ। ਹਾਂਜੀ, ਬਹੁਤ ਪੂਰੀ ਰੀਝ ਲਾਉਣੇ ਆ ਜੀ। ਆਏਂ ਹੁੰਦੇ ਆ ਵੀ ਮਾਇਆ ਲੈਣੀ ਹੁੰਦੀ ਆ, ਇੱਕ ਸਿੱਖ ਦੀ ਖੁਸ਼ੀ ਲੈਣੀ ਹੁੰਦੀ ਹੈ, ਅਤੇ ਉਸ ਕਰਕੇ ਫਿਰ ਸਾਰੀਆਂ ਗੱਲਾਂ ਹੀ ਵੇਖਣੀਆਂ ਹੁੰਦੀਆਂ।
ਜੀ।
ਜਦੋਂ ਆਪਾਂ ਮਾਇਆ ਲੈਣੀ ਆ ਤਾਂ ਫਿਰ ਚੀਜ਼ ਵੀ ਵਧੀਆ ਜਾਵੇ ਅਗਲੇ।
ਜੀ।
ਹਾਂਜੀ ਹਾਂਜੀ।
ਇਹ ਫਿਰ ਜਿਹੜਾ ਤੁਸੀਂ ਲੋਹਾ ਲਾਉਂਦੇ ਹੋ ਜਾਂ ਸਟੀਲ ਲਾਉਂਦੇ ਹੋ, ਕਿਹੜੀ ਚੀਜ਼, ਕਿਹੜੀ ਧਾਤ ਵਰਤਦੇ ਹੋ ਜੀ?
ਇਹ ਸਟੀਲ ਵੀ ਲਾਉਣੇ ਆ, ਸਰਬ ਲੋਹਾ ਵੀ ਲਾਉਣੇ ਆ।
ਠੀਕ ਹੈ ਜੀ।
ਅਤੇ ਉਸ ਤੋਂ ਇਲਾਵਾ ਜੇ ਕਈ ਸਿੱਖ ਸੰਗਤਾਂ ਆਉਂਦੀਆਂ ਵੀ ਅਸੀਂ ਸੋਨੇ ਚਾਂਦੀ ਵਾਲੀਆਂ ਵੀ ਬਣਾਉਣੀਆਂ, ਉਹ ਵੀ ਬਣਾ ਦਿੰਦੇ ਆ ਜੀ।
ਜੀ।
ਅਤੇ
ਵਾਹ ਜੀ ਵਾਹ, ਸੋਨੇ ਚਾਂਦੀ ਤੱਕ ਵੀ ਜਿਹੜੀਆਂ ਕਿਰਪਾਨਾਂ ਨੇ ਉਹ ਬਣਾਈਆਂ ਜਾਂਦੀਆਂ ਸ੍ਰੀ ਸਾਹਿਬ।
ਹਾਂ, ਹਾਂਜੀ ਹਾਂਜੀ, ਸੋਨੇ ਚਾਂਦੀ ਦੀਆਂ ਵੀ ਬਣਾ ਦਿੰਦੇ ਆ ਜੀ। ਅਤੇ ਵਧੀਆ ਵਧੀਆ ਮਹਾਂਪੁਰਸ਼ ਆਉਂਦੇ ਆ, ਸਿੰਘ ਸਾਹਿਬ ਆਉਂਦੇ ਆ ਜਾਂ ਕਈ ਗੁਰਸਿੱਖ ਆਉਂਦੇ ਆ ਵੀ ਸਾਡੇ ਗਹਿਣੇ ਤਾਂ ਇਹੀ ਹੈ, ਅਤੇ ਉਹ ਫਿਰ ਵਧੀਆ ਤੋਂ ਵਧੀਆ ਜਿੰਨਾ ਮਰਜ਼ੀ ਖਰਚਾ ਹੋ ਜਾਵੇ ਅਤੇ ਉਹ ਕੋਈ ਪਰਵਾਹ ਨਹੀਂ ਕਰਦੇ।
ਜੀ। ਠੀਕ ਹੈ ਜੀ।
ਚੰਦਨ ਦੀ ਲੱਕੜ ਵੀ ਵਿੱਚ ਪਵਾ ਲੈਂਦੇ ਆ, ਸੋਨਾ ਵੀ ਲਵਾ ਲੈਂਦੇ, ਚਾਂਦੀ ਵੀ ਲਵਾ ਲੈਂਦੇ ਆ।
ਵਾਹ ਜੀ।
ਅਸੀਂ ਮਿਹਨਤ ਕਰਨੀ ਹੁੰਦੀ ਆ, ਉਹ ਜੋ ਮਰਜ਼ੀ ਖਰਚ ਕਰ ਲੈਣ ਅਤੇ ਅਸੀਂ ਬਣਾ ਦਿੰਦੇ ਹਾਂ। ਹਾਂਜੀ
ਜਿਸ ਤਰ੍ਹਾਂ ਆਪ ਜੀ ਨੇ ਕਿਹਾ ਕਿ ਕੁਝ ਹਾਲਾਤਾਂ ਦੇ ਵਿੱਚ ਜਿਹੜੀ ਚੰਦਨ ਦੀ ਲੱਕੜ ਆ ਉਹ ਵੀ ਲਾਈ ਜਾਂਦੀ ਆ, ਅਤੇ ਜਿਹੜੀ ਆਮ ਤੁਸੀਂ ਕਿਰਪਾਨ ਬਣਾਉਂਦੇ ਹੋ ਉਹਦੇ ਵਿੱਚ ਫਿਰ ਕਿਹੜੀ ਲੱਕੜ ਵਰਤਦੇ ਹੋ?
ਹਾਂਜੀ ਹਾਂਜੀ। ਉਹਦੇ ਵਿੱਚ ਟਾਹਲੀ, ਕਾਲੀ ਟਾਹਲੀ ਦੀ ਲੱਕੜ ਵਰਤਦੇ ਆ ਜੀ।
ਠੀਕ ਹੈ ਜੀ।
ਕਾਲੀ ਲੱਕੜ ਜਿਹੜੀ ਆ, ਕਾਲੀ ਟਾਹਲੀ ਹੁੰਦੀ ਆ, ਉਹ ਪੱਕੀ ਲੱਕੜ ਹੁੰਦੀ ਆ, ਉਹ ਛੇਤੀ ਘਸਦੀ ਨਹੀਂ, ਅਤੇ ਜਿਹੜਾ ਸਟੀਲ ਹੁੰਦਾ ਉਹ ਵੀ ਨਹੀਂ ਘਸਦਾ, ਅਤੇ ਇਸ ਕਰਕੇ ਉਹਦੀ ਬੁਨਿਆਦ 30-40 ਸਾਲ ਤੱਕ ਵੀ ਚਲੀ ਜਾਂਦੀ ਹੈ।
ਹਾਂਜੀ। ਜੀ। ਜੀ।
ਹਾਂਜੀ
ਹਾਂ, ਇੱਕ ਗੱਲ ਭਾਈ ਸਾਹਿਬ, ਮੈਂ ਆਪਣੀ ਜਾਣਕਾਰੀ ਵਾਸਤੇ ਵੀ ਅਤੇ ਜਿਹੜੇ ਦਰਸ਼ਕ ਸਾਡੇ ਪ੍ਰੋਗਰਾਮ ਦੇਖ ਰਹੇ ਨੇ ਉਹਨਾਂ ਦੀ ਜਾਣਕਾਰੀ ਵਾਸਤੇ ਵੀ ਆਪ ਜੀ ਕੋਲ, ਜਿਹੜਾ ਆਮ ਤੌਰ 'ਤੇ ਸਰਬ ਲੋਹੇ ਦੀ ਗੱਲ ਚੱਲਦੀ ਆ, ਸਰਬ ਲੋਹਾ ਅਤੇ ਆਮ ਲੋਹੇ ਦੇ ਵਿੱਚ ਕੀ ਫਰਕ ਹੁੰਦਾ?
ਹਾਂਜੀ।
ਕੋਈ ਹੈ ਕੋਈ ਫਰਕ ਆ ਜਾਂ ਸਟੀਲ ਦੇ ਨਾਲੋਂ ਕੀ ਫਰਕ ਆ ਉਹਦਾ?
ਜਿਹੜਾ ਸਟੀਲ ਹੁੰਦਾ ਜੀ, ਉਹ ਤਿੰਨ ਧਾਤਾਂ ਦਾ ਬਣਿਆ ਹੁੰਦਾ, ਅਤੇ ਜਿਹੜਾ ਸਰਬਲੋਹ ਹੁੰਦਾ ਉਹ ਪਿਓਰ ਸਰਬਲੋਹ ਹੀ ਹੁੰਦਾ।
ਅੱਛਾ ਜੀ।
ਠੀਕ ਹੈ
ਜਿਹੜੀ ਮਹਾਰਾਜ ਨੇ ਬਖਸ਼ਿਸ਼ ਕੀਤੀ ਸੀਗੀ, ਉਹ ਸਰਬਲੋਹ ਨੂੰ ਕੀਤੀ ਸੀਗੀ।
ਜੀ।
ਉਸ ਤੋਂ ਬਾਅਦ ਜਿਹੜੀ ਹੁਣ ਸਟੀਲ ਆਈ, ਉਹ ਤਾਂ ਉਦੋਂ ਬਾਅਦ ਆਈ ਹੈ ਨਾ, ਅਤੇ ਉਹਨੂੰ ਹੁਣ ਜੰਗਾਲ ਨਹੀਂ ਲੱਗਦਾ ਕਰਕੇ ਸਿੱਖ ਸੰਗਤਾਂ ਸਟੀਲ ਵੀ ਬਣਵਾ ਲੈਂਦੀਆਂ।
ਜੀ।
ਜਿਹੜੇ ਟਕਸਾਲ ਦੇ ਮਹਾਂਪੁਰਸ਼ ਜਾਂ ਸਿੰਘ ਹੈ, ਉਹ ਸਰਬਲੋਹ ਹੀ ਲੈਂਦੇ ਆ, ਕਿਉਂ ਮਹਾਰਾਜ ਨੇ ਸਰਬਲੋਹ ਨੂੰ ਬਖਸ਼ਿਸ਼ ਕੀਤੀ ਭੋਗ ਲਵਾਉਣ ਦੀ ਦੇਗ ਨੂੰ, ਅਤੇ ਇਸ ਕਰਕੇ ਉਹ ਸਰਬਲੋਹ ਦੀਆਂ ਪਾਉਂਦੇ।
ਜੀ।
ਜਿਨ੍ਹਾਂ ਨੇ ਭੋਗ ਦੀ ਨਹੀਂ ਕੋਈ ਹੁੰਦੀ ਵਿਚਾਰ, ਉਹ ਸਟੀਲ ਦੀਆਂ ਲੈ ਲੈਂਦੇ ਆ। ਅਤੇ ਬਾਕੀ ਐਂ ਹੈਗੇ ਆ ਵੀ ਜਿਹੜੀ ਸਟੀਲ ਹੈ, ਇਹਦੇ ਵਿੱਚ ਨਿਕਲ, ਜਸਤ ਆ ਦੂਜਾ ਸਿਲਵਰ ਅਤੇ ਸਰਬਲੋਹ, ਤਿੰਨ ਚੀਜ਼ਾਂ ਰਲੀਆਂ ਹੁੰਦੀਆਂ।
ਜੀ।
ਜਿਹੜਾ ਸਰਬਲੋਹ ਹੁੰਦਾ, ਇਹ ਪਿਓਰ ਹੁੰਦਾ। ਇਹ ਮਹਾਰਾਜ ਦਸਵੇਂ ਪਾਤਸ਼ਾਹ ਨੇ ਜਿਹੜੀ ਕਿਰਪਾਨਾਂ ਅਸੀਂ ਬਣਾਉਣੇ ਆ, ਇਹ ਮਹਾਰਾਜ ਦਸਵੇਂ ਪਾਤਸ਼ਾਹ ਬਖਸ਼ਿਸ਼ ਕਰਕੇ ਗਏ ਹਜ਼ੂਰ ਸਾਹਿਬ ਇਹੋ ਜਿਹੀ ਕਿਰਪਾਨ ਨੂੰ, ਅਤੇ ਇਹ ਤਾਂ ਹੀ ਟਕਸਾਲੀ ਕਿਰਪਾਨਾਂ ਵੱਜਦੀਆਂ ਜੀ।
ਠੀਕ ਹੈ ਜੀ। ਜੀ।
ਟਕਸਾਲੀ ਕਿਰਪਾਨ ਕਹਿੰਦੇ ਸਾਡੀ ਕਿਰਪਾਨ ਨੂੰ। ਉਹ ਮਰਿਆਦਾ ਮੁਤਾਬਕ ਬਣਾਈ ਜਾਂਦੀ, ਜਿਵੇਂ ਮਹਾਰਾਜ ਨੇ ਬਖਸ਼ਿਸ਼ ਕੀਤੀ ਸਿੱਖ ਨੂੰ ਵੀ ਇਹੋ ਜਿਹੀ ਕਿਰਪਾਨ ਪਾਉਣੀ ਆ ਜੀ। ਹਾਂਜੀ
ਹਾਂ ਬਿਲਕੁਲ ਜੀ, ਕਿਰਪਾਨਾਂ ਤਾਂ ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਮਿਲਦੀਆਂ ਨੇ, ਪਰ ਸਿੱਖ ਸੰਗਤਾਂ ਦੇ ਵਿੱਚ, ਗੁਰਸਿੱਖਾਂ ਦੇ ਵਿੱਚ ਜਿਹੜੀ ਟਕਸਾਲ ਵਾਲੀ ਕਿਰਪਾਨ ਆ ਉਹ ਬਹੁਤ ਜ਼ਿਆਦਾ ਮਸ਼ਹੂਰ ਆ। ਕਈ ਵਾਰ ਦਰਬਾਰ ਸਾਹਿਬ ਜਾਣ ਦਾ ਮੌਕਾ ਮਿਲਦਾ, ਉੱਥੇ ਬਹੁਤ ਸਾਰੀਆਂ ਬਾਹਰ ਦੁਕਾਨਾਂ ਨੇ ਅਤੇ ਜਦੋਂ ਕਈ ਵਾਰ ਕੋਈ ਸਮਾਨ ਖਰੀਦਣ ਉੱਥੇ ਜਾਈਦਾ ਤਾਂ ਕਈ ਵਾਰ ਸੰਗਤਾਂ ਆਮ ਹੀ ਮੰਗ ਕਰਦੀਆਂ ਹੁੰਦੀਆਂ ਕਿ ਸਾਨੂੰ ਜਿਹੜੀ ਟਕਸਾਲ ਵਾਲੀ ਆ ਕਿਰਪਾਨ ਆ ਉਹ ਚਾਹੀਦੀ ਆ। ਇਹਦਾ ਮਤਲਬ ਇਹ ਕਾਫੀ ਲੋਕਾਂ ਦੇ ਵਿੱਚ, ਜਿਹੜੀਆਂ ਗੁਰਸੰਗਤਾਂ ਦੇ ਵਿੱਚ ਜਿਹੜੀ ਇਹ ਟਕਸਾਲ ਦੀ ਬਣੀ ਹੋਈ ਜਿਹੜੀ ਟਕਸਾਲੀ ਭਾਵ ਕਿਰਪਾਨ ਆ, ਉਹ ਕਾਫੀ ਲੋਕੀ ਉਹਨੂੰ ਚਾਹੁੰਦੇ ਨੇ, ਮਸ਼ਹੂਰ ਆ। ਅਤੇ ਭਾਈ ਸਾਹਿਬ ਜੀ, ਜਿਹੜੀਆਂ ਤੁਸੀਂ ਕਿਰਪਾਨਾਂ ਬਣਾਉਂਦੇ ਹੋ, ਉਹਨੂੰ ਫਿਰ ਕਿਸ ਤਰ੍ਹਾਂ ਲੋਕ ਇੱਥੋਂ ਹੀ ਆ ਕੇ ਸੰਗਤਾਂ ਲੈ ਜਾਂਦੀਆਂ ਵਾ, ਜਾਂ ਤੁਸੀਂ ਸਪਲਾਈ ਵੀ ਕਰਦੇ ਹੋ, ਜਾਂ ਅਜੇ ਵੀ ਤੁਹਾਨੂੰ ਜਿਹੜੇ ਦਮਦਮੀ ਟਕਸਾਲ ਦੇ ਆਰਡਰ ਮਿਲ ਰਹੇ ਨੇ?
ਹਾਂਜੀ ਹਾਂਜੀ। ਦਮਦਮੀ ਟਕਸਾਲ ਦੇ ਵੀ ਆਰਡਰ ਬਹੁਤ ਮਿਲ ਰਹੇ ਆ। ਸਿੱਖ ਸੰਗਤਾਂ ਉਸ ਤਰ੍ਹਾਂ ਖੁੱਲ੍ਹੀਆਂ ਵੀ ਆ ਜਾਂਦੀਆਂ, ਜਿਸ ਨੂੰ ਕਿਸੇ ਨੂੰ 100 ਦੀ, 50 ਦੀ, 10 ਦੀ, 20 ਦੀ ਜਿੰਨੇ ਲੋੜ ਹੁੰਦੀ ਆ ਲੈ ਜਾਂਦੀਆਂ ਜੀ।
ਜੀ।
ਬਾਹਰਲੇ ਅਮਰੀਕਾ ਕੈਨੇਡਾ ਵਾਲੇ ਸਿੰਘ ਵੀ ਬਹੁਤ ਆਉਂਦੇ ਜਾਂਦੇ, ਉੱਥੋਂ ਫੋਨ ਕਰ ਲੈਂਦੇ ਆ, ਕੋਈ ਉੱਥੇ ਕੋਰੀਅਰ ਕਰਕੇ ਮੰਗਵਾ ਵੀ ਲੈਂਦੇ ਆ ਬਾਹਰ ਬੈਠੇ ਵੀ, ਇੱਥੇ ਆ ਕੇ ਵੀ ਲੈ ਜਾਂਦੇ। ਸਾਡੇ ਕੋਲੇ ਲੋਕਲ ਵੀ ਸਿੱਖ ਸੰਗਤਾਂ ਬਹੁਤ ਆਉਂਦੀਆਂ ਜਾਂਦੀਆਂ ਰਹਿੰਦੀਆਂ, ਅਤੇ ਮਹਾਰਾਜ ਦੀ ਕਿਰਪਾ ਹੀ ਆ ਬਹੁਤ ਜੀ।
ਜੀ।
ਹਾਂਜੀ
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਡੇ ਦਾਦਾ ਜੀ ਨੇ ਇਹ ਕੰਮ ਸ਼ੁਰੂ ਕੀਤਾ ਸੰਤਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ, ਸੰਤ ਬਾਬਾ ਸੁੰਦਰ ਸਿੰਘ ਜੀ, ਦਮਦਮੀ ਟਕਸਾਲ ਵਾਲਿਆਂ ਨੇ ਇੱਥੇ ਭਿੰਡਰ ਕਲਾਂ ਦੇ ਵਿੱਚ ਜਿਹੜੀ ਕਿਰਪਾਨਾਂ ਬਣਾਉਣ ਦਾ ਸੀਗਾ ਕੰਮ ਆਪਦੇ ਪਰਿਵਾਰ ਨੂੰ ਤੋਂ ਸ਼ੁਰੂ ਕਰਵਾਇਆ, ਅਤੇ ਹੁਣ ਤੁਸੀਂ ਕੰਮ ਕਰ ਰਹੇ ਹੋ, ਤੁਹਾਡੇ ਪਿਤਾ ਜੀ ਕਰਦੇ ਸੀ, ਹੁਣ ਜਿਹੜੇ ਅਗਾਂਹ ਅੱਗੇ ਤੁਹਾਡੇ ਬੱਚੇ ਨੇ ਉਹ ਵੀ ਇਸ ਕੰਮ ਦੇ ਚਾਹਵਾਨ ਨੇ, ਇਸ ਕੰਮ ਦੇ ਵਿੱਚ ਆਏ ਆ, ਜਾਂ ਅੱਜ ਕੱਲ੍ਹ ਸਮਾਂ ਬਦਲ ਗਿਆ ਕਿ ਅਸੀਂ ਤਾਂ ਜੀ ਨੌਕਰੀ ਕਰਨੀ ਆ, ਦੂਜੇ ਕੰਮਾਂ ਵਾਸਤੇ ਜਾਣਾ, ਇਸ ਤਰ੍ਹਾਂ ਦੇ ਹਾਲਾਤ ਨੇ?
ਹਾਂਜੀ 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 ਹਾਂਜੀ। ਨਹੀਂ, ਹਜੇ ਤਾਂ ਘਰੇ ਹੀ ਕਰ ਰਹੇ ਹਾਂ ਜੀ ਕੰਮ। ਇੱਕ ਬੇਟਾ ਤਾਂ ਬਾਹਰ ਚਲਾ ਗਿਆ ਅਤੇ ਦੂਜੇ ਦੋ ਬੇਟੇ ਇੱਥੇ ਸਾਡੇ ਕੋਲ ਹੀ ਆ, ਘਰੇ ਕਰਦੇ ਕਿਰਪਾਨਾਂ ਦਾ ਕੰਮ ਹੀ ਕਰਦੇ ਆ।
ਠੀਕ ਹੈ।
ਨੌਕਰੀ ਦੀ ਕੋਈ ਏਡੀ ਇੱਛਾ ਨਹੀਂ ਹੈ ਜੀ।
ਠੀਕ ਹੈ ਜੀ।
ਹਾਂ, ਕਿਉਂ ਇੱਥੇ ਘਰੇ ਬੈਠਿਆਂ ਨੂੰ ਇੱਕ ਤਾਂ ਪ੍ਰਸ਼ਾਦਾ ਸੋਹਣਾ ਮਿਲ ਰਿਹਾ ਅਤੇ ਇੱਕ ਸਿੱਖ ਸੰਗਤਾਂ ਦੇ ਦਰਸ਼ਨ ਮੇਲੇ, ਮਹਾਂਪੁਰਸ਼ਾਂ ਦੇ ਦਰਸ਼ਨ ਮੇਲੇ, ਹੁੰਦੇ ਆ ਜੀ। ਇੱਕ ਜੀਵਨ ਬੱਚਿਆਂ ਦੇ ਬਣੇ ਰਹਿੰਦੇ, ਬਾਹਰ ਨਿਕਲ ਕੇ ਤਾਂ ਫਿਰ ਕਈ ਵਾਰੀ ਖਰਾਬ ਵੀ ਹੋ ਜਾਂਦੀ ਗੱਲ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ, ਇਹਦੇ 'ਚ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂਕਿ ਜਿਹੜੀ ਘਰ ਦੀ ਮੌਜ ਆ ਉਹਦੇ ਨਾਲ ਦੀ ਮੌਜ ਕਿਤੇ ਵੀ ਨਹੀਂ ਮਿਲਦੀ।
ਹਾਂਜੀ ਹਾਂਜੀ।
ਨਾਲੇ ਘਰ ਦੇ ਵਿੱਚ ਕੰਮ ਕਾਰ ਅਤੇ ਨਾਲੇ ਪਰਿਵਾਰ ਦੇ ਵਿੱਚ ਜਿਹੜਾ ਬੈਠ ਕੇ ਜਿਹੜਾ ਕੰਮ ਧੰਦਾ ਕਰੀ ਜਾਣਾ ਬਹੁਤ ਚੰਗਾ।
ਹਾਂਜੀ। ਹਾਂਜੀ। ਹਾਂਜੀ।
ਅਤੇ ਫਿਰ ਜਿਸ ਤਰ੍ਹਾਂ ਆਪ ਜੀ ਨੇ ਕਿਹਾ ਵਾ ਵੀ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਆਉਂਦੀਆਂ, ਫਿਰ ਕਿਸ ਤਰ੍ਹਾਂ ਤੁਹਾਡੇ ਨਾਲ ਫੋਨਾਂ ਰਾਹੀਂ ਸੰਪਰਕ ਕਰਦੀਆਂ ਜਾਂ ਤੁਹਾਡਾ ਹੋਰ ਵੀ ਕੋਈ ਵੈਬਸਾਈਟ ਵਗੈਰਾ ਵੀ ਕੋਈ ਬਣਾਈ ਹੋਈ ਆ ਜਿਹਦੇ ਰਾਹੀਂ ਜਿਹੜਾ ਵਾ ਸੰਗਤਾਂ ਵਾ ਤਾਂ ਆਪ ਜੀ ਤੱਕ ਪਹੁੰਚ ਕਰਦੀਆਂ?
ਹਾਂਜੀ। ਹਾਂਜੀ, ਸਾਰਾ ਕੁਛ ਹੀ ਹੈਗਾ ਜੀ, ਵੈਬਸਾਈਟ ਵੀ ਹੈਗੀ, ਸਾਰਾ ਕੁਛ ਹੀ ਹੈਗਾ। ਫੋਨ 'ਤੇ ਵੀ ਗੱਲਬਾਤ ਹੋ ਜਾਂਦੀ, ਸਿੱਖ ਸੰਗਤਾਂ ਆਪ ਵੀ ਚੱਲ ਕੇ ਆ ਜਾਂਦੀਆਂ। ਜਿਹੜੇ ਆਪਣੇ ਪੰਜਾਬੀ ਇੱਧਰ ਸਿੱਖ ਸਰਦਾਰ ਗਏ ਆ ਅਤੇ ਉਹ ਕਿਸੇ ਨੂੰ 10 ਦੀ, 20 ਦੀ, 50 ਦੀ ਲੋੜ ਹੁੰਦੀ ਆ, ਉਹ ਇੱਥੇ ਆਰਡਰ ਦੇ ਦਿੰਦੇ ਉੱਥੋਂ ਬੈਠੇ ਹੀ, ਅਤੇ ਆਣ ਕੇ ਜਦੋਂ ਕੋਈ ਆਉਂਦੇ ਤਾਂ ਉਹ ਲੈ ਜਾਂਦੇ, ਨਹੀਂ ਫਿਰ ਅਸੀਂ ਭੇਜ ਵੀ ਦਿੰਦੇ ਹਾਂ ਜੀ।
ਜੀ।
ਹਾਂਜੀ, ਕੋਰੀਅਰ ਕਰ ਦਿੰਦੇ ਹਾਂ ਇੱਥੋਂ ਜਿਵੇਂ ਆਪਣਾ ਸਮਾਨ ਜਾਂਦਾ।
ਜੀ। ਜੀ ਜੀ।
ਹਾਂਜੀ ਹਾਂਜੀ।
ਅੱਛਾ, ਜਿਹੜੇ ਇਹ ਕਿਰਪਾਨਾਂ ਬਣਾਈਆਂ ਜਾਂਦੀਆਂ, ਇਹ ਛੋਟੀਆਂ ਹੀ ਆ ਜਾਂ ਵੱਡੀਆਂ ਵੀ ਬਣਾ ਲੈਂਦੇ ਹੋ ਜੀ?
ਸਾਰੇ ਸਾਈਜ਼ਾਂ ਦੇ ਬਣ ਜਾਂਦੇ, 6 ਇੰਚ, 5 ਇੰਚ, 3 ਇੰਚ ਤੋਂ ਲੈ ਕੇ 3 ਫੁੱਟ ਤੱਕ ਬਣ ਜਾਂਦੀਆਂ ਜੀ।
ਠੀਕ ਠੀਕ ਹੈ ਜੀ।
ਜਿਹੋ ਜਿਹੀ ਕੋਈ ਮਰਜ਼ੀ ਕਢਾਈ ਕਰਾ ਲਏ, ਮਹਿੰਗੀ ਕਰਾ ਲਏ, ਸਸਤੀ ਕਰਾ ਲਏ, ਹਰ ਇੱਕ ਤਰ੍ਹਾਂ ਦੀ ਬਣ ਜਾਂਦੀ ਹੈ, ਵਧੀਆ ਤੋਂ ਵਧੀਆ ਬਣ ਜਾਂਦੀਆਂ। ਹਾਂਜੀ ਹਾਂ।
ਫਿਰ ਜਦੋਂ ਕੋਈ ਮੰਨ ਲਓ ਆਰਡਰ ਦੇਣ ਵਾਸਤੇ ਆਉਂਦਾ ਵਾ ਜਾਂ ਔਨਲਾਈਨ ਆਰਡਰ ਦਿੰਦਾ ਆਪ ਜੀ ਨੂੰ, ਫਿਰ ਤੁਸੀਂ ਉਹਨਾਂ ਨੂੰ ਨਮੂਨਾ ਭੇਜ ਦਿਓ ਵੀ ਇਹੋ ਜਿਹੀਆਂ ਸਾਡੇ ਕੋਲ ਤਲਵਾਰਾਂ ਬਣੀਆਂ ਹੈਗੀਆਂ, ਜਾਂ ਆਪਦੇ ਕੋਲ ਕੋਈ ਪ੍ਰਿੰਟ ਇਹੋ ਜਿਹੇ ਬਣਾਏ ਹੋਏ ਆ ਵੀ ਇਸ ਤਰ੍ਹਾਂ ਦੀ ਅਸੀਂ ਤਲਵਾਰ ਆ ਜਿਹੜੀ ਕਿਰਪਾਨ ਆ ਉਹ ਬਣਾ ਸਕਦੇ ਹਾਂ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਮੋਬਾਇਲ 'ਤੇ ਫੋਟੋਆਂ ਭੇਜ ਦਿੰਦੇ, ਜਿਹੋ ਜਿਹੀ ਮਰਜ਼ੀ ਕੋਈ ਜਿਹੋ ਜਿਹੀ ਇੱਛਾ ਹੁੰਦੀ ਉਹੋ ਜਿਹੀ ਬਣਾ ਦਈਦੀ ਹੈ ਜੀ।
ਠੀਕ ਹੈ ਜੀ।
ਹਾਂ, ਮੋਬਾਇਲ 'ਚ ਫੋਟੋਆਂ ਹੁੰਦੀਆਂ ਅਤੇ ਉਸ ਤਰ੍ਹਾਂ ਉਹਨੂੰ ਭੇਜ ਦਿੰਦੇ ਆ। ਮਹਿੰਗੀ ਜਿਹਨੇ ਕੋਈ ਮਹਿੰਗੀ ਲਾਉਣੀ, ਮਹਿੰਗੀ ਵਾਲੀ ਦੱਸ ਦਿੰਦਾ, ਸਸਤੀ ਵਾਲੀ ਸਸਤੀ ਵਾਲੀ ਦੱਸ ਦਿੰਦਾ। ਜਿਹੋ ਜਿਹੀ ਕਿਸੇ ਨੇ ਬਣਾਉਣੀ ਆ, ਉਹੋ ਜਿਹੀ ਕਿਰਪਾਨ ਅਸੀਂ ਹੁਣ ਬਣਾ ਦਿੰਦੇ ਹਾਂ। ਜਿੰਨੀਆਂ ਕਹਿੰਦਾ ਉਨੀਆਂ ਬਣਾ ਦਿੰਦੇ ਹਾਂ। ਸਿੱਖ ਸੰਗਤਾਂ ਆਏ ਆ ਵੀ ਸਾਡਾ ਪੁਰਾਣਾ ਕੰਮ ਹੈਗਾ, ਮਾਇਆ ਉੱਥੋਂ ਅਗਲੇ ਪਾ ਦਿੰਦੇ ਆ ਅਕਾਊਂਟ ਦੇ ਵਿੱਚ ਅਤੇ ਕਿਰਪਾਨਾਂ ਅਸੀਂ ਭੇਜ ਦਿੰਦੇ ਹਾਂ।
ਠੀਕ ਹੈ ਜੀ। ਮੰਨ ਲਓ ਕੋਈ ਗੁਰਸਿੱਖ ਚਾਹੁੰਦਾ ਵਾ ਵੀ ਮੈਂ ਸੋਨੇ ਦੀ ਕਿਰਪਾਨ ਹੀ ਬਣਾਉਣੀ ਆ, ਪਾਉਣੀ ਆ, ਅਤੇ ਅੱਜ ਕੱਲ੍ਹ ਦਾ ਜੋ ਸੋਨੇ ਦਾ ਰੇਟ ਚੱਲ ਰਿਹਾ ਉਹਦੇ ਮੁਤਾਬਕ ਫਿਰ ਕਿੰਨਾ ਕੁ ਖਰਚਾ ਆ ਜਾਂਦਾ ਜੀ?
ਹਾਂਜੀ ਹਾਂਜੀ। ਹਾਂਜੀ। ਵੀਰ ਜੀ, ਇਹ ਤਾਂ ਹੁਣ ਸੋਨਾ ਜਿੰਨੇ ਜਿੱਡੀ ਕਿਰਪਾਨ ਹੈ, ਜਿੰਨਾ ਸੋਨਾ ਲੱਗਣਾ, ਫਿਰ ਉਸ ਹਿਸਾਬ ਨਾਲ ਤਾਂ ਮਾਇਆ ਵਧਣੀ ਹੈ।
ਜੀ।
ਹੁਣ 50-60 ਹਜ਼ਾਰ ਸੋਨੇ ਦਾ ਰੇਟ ਹੈ ਅਤੇ ਉਸ ਤੋਂ ਇਲਾਵਾ ਅਸੀਂ ਆਪਦੀ ਮਿਹਨਤ ਲੈਣੀ ਹੈ ਜਿਹੜੀ, ਅਤੇ ਉਹ ਮਿਹਨਤ ਪਾ ਕੇ ਜਿੰਨਾ ਕੁ ਸਾਡਾ ਖਰਚ ਹੋਇਆ ਉਨਾ ਲੈ ਲੈਂਦੇ ਹਾਂ।
ਜੀ।
ਹਾਂਜੀ ਹਾਂ, ਜਿਹਨੇ ਕਢਾਈ ਕਰਾਉਣੀ ਉੱਤੇ ਸੋਨੇ ਦੀ, ਉਹ ਜਿੰਨਾ ਕੁ ਖਰਚਾ ਆਉਂਦਾ ਕਢਾਈ ਦਾ, ਅਤੇ ਮਹਿੰਗੀ ਧਾਤ ਕਰਕੇ ਫਿਰ ਮਹਿੰਗੀ ਤਾਂ ਪੈ ਹੀ ਜਾਂਦੀ ਹੈ ਥੋੜ੍ਹੀ ਬਹੁਤੀ।
ਠੀਕ ਹੈ ਜੀ।
ਹਾਂਜੀ।
ਬਿਲਕੁਲ ਜੀ, ਉਹ ਤਾਂ ਇੱਕ ਵੱਖਰਾ ਮਸਲਾ ਵਾ, ਜਿੰਨਾ ਆਪਾਂ ਕਹਿੰਦੇ ਸਿਆਣੇ ਕਹਿੰਦੇ ਹੁੰਦੇ ਗੁੜ ਪਾਵਾਂਗੇ ਓਨਾ ਮਿੱਠਾ, ਉਸ ਹਿਸਾਬ ਨਾਲ ਤਾਂ ਨਹੀਂ ਆਪਾਂ ਇਸ ਹਿਸਾਬ ਨੂੰ ਦੇਖਦੇ, ਕਿਉਂਕਿ ਸੰਗਤਾਂ ਦੀ ਸ਼ਰਧਾ ਹੁੰਦੀ ਆ ਅਤੇ ਫਿਰ ਵੱਧ ਤੋਂ ਵੱਧ ਅਗਲੇ ਪੈਸਾ ਲਾਉਣ ਨੂੰ ਵੀ ਜਿਹੜੀਆਂ ਗੁਰਸੰਗਤਾਂ ਤਿਆਰ ਹੁੰਦੀਆਂ ਅਤੇ ਵਧੀਆ ਤੋਂ ਵਧੀਆ ਜਿਹੜੀ ਕਿਰਪਾਨ ਜਿਹੜੀ, ਕਿਉਂਕਿ ਇਹ ਵਾਕਈ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਇਹ ਸਿੱਖਾਂ ਦਾ ਗਹਿਣਾ ਹੁੰਦੀਆਂ ਨੇ, ਤਲਵਾਰਾਂ ਜਿਹੜੀਆਂ ਹੁੰਦੀਆਂ ਨੇ, ਅਤੇ ਫਿਰ ਗਹਿਣੇ ਵੱਲ ਤੁਹਾਨੂੰ ਪਤਾ ਵੀ ਜਿਸ ਤਰ੍ਹਾਂ ਜਦੋਂ ਜਨਾਨੀਆਂ ਨੇ ਸ਼ਿੰਗਾਰ ਕਰਨਾ ਹੁੰਦਾ ਤਾਂ ਸਭ ਤੋਂ ਪਹਿਲਾਂ ਉਹ ਆਪਣੇ ਗਹਿਣਿਆਂ ਵੱਲ ਹੀ ਵੇਖਦੀਆਂ, ਕਿਹੜਾ ਚੰਗਾ ਅਤੇ ਕਿਹੜਾ ਵਧੀਆ ਸਾਨੂੰ ਫੱਬਣਾ।
ਹਾਂਜੀ। ਹਾਂਜੀ।
ਅਤੇ ਇਸੇ ਤਰ੍ਹਾਂ ਹੀ ਗੁਰਸਿੱਖ ਜਦੋਂ ਤਿਆਰ ਹੁੰਦਾ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਜਿਹੜਾ ਸ੍ਰੀ ਸਾਹਿਬ ਅਤੇ ਤਲਵਾਰ ਦੀ, ਕਿਰਪਾਨ ਦੀ ਲੋੜ ਹੁੰਦੀ ਆ, ਅਤੇ ਫਿਰ ਗੁਰਸੰਗਤਾਂ ਵੀ ਉਸੇ ਹਿਸਾਬ ਨਾਲ ਹੀ ਸੋਚਦੀਆਂ ਕਿ ਸਭ ਸਾਡੇ ਕੋਲੇ ਵਧੀਆ ਸ੍ਰੀ ਸਾਹਿਬ ਅਤੇ ਵਧੀਆ ਜਿਹੜੀ ਤਲਵਾਰ ਅਤੇ ਕਿਰਪਾਨ ਜਿਹੜੀ ਹੋਣੀ ਚਾਹੀਦੀ ਆ। ਬਹੁਤ ਚੰਗੀ ਗੱਲ ਆ ਜੀ ਜਿਹੜੇ ਅਜਿਹੀ ਦੀ ਭਾਵਨਾ ਵਾ। ਅਤੇ ਭਾਈ ਸਾਹਿਬ ਜੀ, ਮੈਂ ਇੱਕ ਗੱਲ ਹੋਰ ਜਾਣਨਾ ਚਾਹੁੰਦਾ ਵਾਂ ਆਪ ਜੀ ਕੋਲੋਂ ਵੀ ਇਹ ਜਿਹੜੀਆਂ ਜਿਸ ਤਰ੍ਹਾਂ ਦਮਦਮੀ ਟਕਸਾਲ ਦੀਆਂ ਜਿਵੇਂ ਕਿਰਪਾਨਾਂ ਮਸ਼ਹੂਰ ਨੇ, ਇਹ ਇੱਥੇ ਹੀ ਬਣਦੀਆਂ ਜਾਂ ਕਿਤੇ ਹੋਰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਕਿਰਪਾਨਾਂ ਨੇ ਉਹ ਬਣ ਰਹੀਆਂ, ਜਾਂ ਤੁਹਾਡੀ ਕੋਈ ਪਰਿਵਾਰ ਦੇ ਵਿੱਚੋਂ ਹੀ ਕੋਈ ਬੰਦਾ ਪਾਸੇ ਚਲਾ ਗਿਆ ਹੋਵੇ, ਉੱਥੇ ਉਹਨੇ ਬਣਾਉਣੀਆਂ ਸ਼ੁਰੂ ਕਰਤੀਆਂ, ਕੋਈ ਇਹੀ ਅਜਿਹੀ ਗੱਲ ਵੀ ਹੈ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਇਹ ਸਾਡੇ ਪਰਿਵਾਰ 'ਚੋਂ ਬਾਹਰ ਕੋਈ ਨਹੀਂ ਗਿਆ, ਇੱਥੇ ਹੀ ਬਣ ਰਹੀਆਂ ਜੀ।
ਭਿੰਡਰਾਂ ਕਲਾਂ 'ਚ ਹੀ ਬਣਦੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਇਹ ਫਿਰ ਮਹਾਂਪੁਰਸ਼ਾਂ ਦੇ ਦੇਣ ਹੀ ਹੈ ਜੀ, ਉਸ ਟਾਈਮ ਦੇ ਉਹਨਾਂ ਦੇ ਬੂਟੇ ਲਾਏ ਹੋਏ ਆ ਅਤੇ ਅਸੀਂ ਬਣਾਈ ਜਾਂਦੇ ਹਾਂ ਜੀ, ਸੰਗਤਾਂ ਦੀ ਸੇਵਾ ਕਰੀ ਜਾਂਦੇ ਹਾਂ।
ਜੀ,
ਹਾਂਜੀ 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 ਹਾਂਜੀ
ਠੀਕ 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 ਹੈ ਜੀ। ਚਲੋ ਬਹੁਤ ਵਧੀਆ ਗੱਲ ਆ ਜੀ, ਕਿਉਂਕਿ ਸੰਤਾਂ ਦੇ ਆਸ਼ੀਰਵਾਦ ਦੇ ਨਾਲ।
ਹਾਂਜੀ ਹਾਂਜੀ
ਅਤੇ ਜਿਹੜੀਆਂ ਮਸ਼ੀਨੀ ਤਲਵਾਰਾਂ ਮਿਲ ਰਹੀਆਂ ਵਾ, ਉਹਨਾਂ ਦੇ ਵਿੱਚ ਆਪਾਂ ਮਤਲਬ ਵੈਸੇ ਵੇਖਣਾ ਚਾਹਵੇ ਕਿਸ ਤਰ੍ਹਾਂ ਆਪਾਂ ਉਹਦਾ ਅੰਦਾਜ਼ਾ ਲਾ ਸਕਦੇ ਹਾਂ?
ਹਾਂਜੀ
ਮੰਨ ਲਓ ਜੇ ਹੁਣ ਦਾ ਕੋਈ ਗੁਰਸੰਗਤ ਇੱਥੇ ਆਇਆ, ਉਹਨੂੰ ਤਾਂ ਪਤਾ ਲੱਗਦਾ ਵੀ ਮੈਂ ਠੀਕ ਆ ਜੀ ਭਿੰਡਰ ਕਲਾਂ ਤੋਂ ਕਿਰਪਾਨ ਲੈ ਕੇ ਚੱਲਿਆ।
ਹਾਂਜੀ
ਜੇ ਮੰਨ ਲਓ ਕਿ ਮਾਰਕੀਟ ਦੇ ਵਿੱਚੋਂ ਖਰੀਦਦਾ ਵਾ, ਬਾਜ਼ਾਰ ਦੇ ਵਿੱਚੋਂ ਖਰੀਦਦਾ ਵਾ, ਅਤੇ ਉਹਨੂੰ ਕਿਸ ਤਰ੍ਹਾਂ ਪਤਾ ਲੱਗੂ?
ਹਾਂਜੀ ਹਾਂਜੀ।
ਕੋਈ ਆਪਣੇ ਕੋਈ ਵਿਸ਼ੇਸ਼ ਨਿਸ਼ਾਨੀ ਵੀ ਹੁੰਦੀ ਆ ਜੀ?
ਵੀਰ ਜੀ, ਜਾਣਕਾਰ ਜਿਹੜੇ ਸਿੰਘ ਆ ਉਹ ਤਾਂ ਨਹੀਂ, ਉਹ ਤਾਂ ਪਛਾਣ ਲੈਂਦੇ ਆ, ਉਹ ਤਾਂ ਨਹੀਂ ਲੈਂਦੇ।
ਜੀ
ਜਿਹੜੇ ਅਣਜਾਣ ਬੰਦੇ ਆ ਉਹ ਮਸ਼ੀਨੀ ਜਾਂ ਕੋਈ ਸ਼ਹਿਰੀ ਬਜ਼ਾਰੂ ਬਣੀਆਂ ਕਿਰਪਾਨਾਂ ਉਹ ਲੈ ਲੈਂਦੇ ਆ, ਜਾਂ ਪਰ ਸਸਤੀ ਜਾਣ ਕੇ ਲੈ ਲੈਂਦੇ ਆ। ਅਤੇ ਪਰ ਉਹ ਜਿੰਨੀ ਕੁ ਚੀਜ਼ ਹੁੰਦੀ ਆ ਉਨੇ ਕੁ ਹੰਢਾਈ ਹੁੰਦੀ ਆ ਉਹਦੀ। ਆਪਣੀਆਂ ਕਿਰਪਾਨਾਂ ਫਿਰ ਜਿਹੜੀ ਇੱਕ ਵਾਰ ਲਈ ਤਾਂ ਤਕਰੀਬਨ 30-40 ਸਾਲ ਕੱਢ ਜਾਂਦੀ ਆ।
ਜੀ, ਬਹੁਤ ਵਧੀਆ ਜੀ।
ਹਾਂਜੀ ਹਾਂਜੀ।
ਸੋ ਦਰਸ਼ਕੋ, ਇਹ ਸੀ ਭਾਈ ਸਾਹਿਬ ਹੁਣਾਂ ਦੇ ਨਾਲ ਗੱਲਾਂ ਬਾਤਾਂ, ਅਤੇ ਆਓ ਆਪਾਂ ਥੋੜ੍ਹਾ ਜਿਹਾ ਦੇਖਦੇ ਹਾਂ ਕਿ ਕਿਸ ਤਰ੍ਹਾਂ ਜਿਹੜੀਆਂ ਕਿਰਪਾਨਾਂ ਨੇ ਇਹ ਤਿਆਰ ਕੀਤੀਆਂ ਜਾਂਦੀਆਂ, ਕਿਸ ਤਰ੍ਹਾਂ ਉਹਨਾਂ ਦੇ ਉੱਪਰ ਜਿਹੜੀ ਮੀਨਾਕਾਰੀ ਆ ਕੀਤੀ ਜਾਂਦੀ ਆ। ਇੱਧਰ ਜਿਹੜੇ ਸਾਡੇ ਨੌਜਵਾਨ ਵੀਰ ਨੇ ਜਿਹੜੇ ਕਿਰਪਾਨਾਂ ਬਣਾਉਣ ਦਾ ਨਾਲ ਕੰਮ ਕਰ ਰਹੇ ਨੇ ਆਪਦੇ ਪਿਤਾ ਜੀ ਦੇ ਨਾਲ, ਆਪਾਂ ਉਹਨਾਂ ਦੇ ਕੋਲੋਂ ਵੀ ਉਹਨਾਂ ਦੇ ਵਿਚਾਰ ਜਾਣਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸ਼ੁਭ ਨਾਮ ਆਪਣਾ ਜੀ।
ਮੇਰਾ ਨਾਮ ਪਰਮਦੀਪ ਸਿੰਘ ਜੀ।
ਤੇ ਤੁਸੀਂ ਇਹ ਸਾਰਾ ਕੰਮ ਫਿਰ ਆਪਣੇ ਪਿਤਾ ਜੀ ਕੋਲੋਂ ਸਿੱਖਿਆ ਜੀ?
ਹਾਂਜੀ, ਇਹਨਾਂ ਕੋਲੋਂ ਸਿੱਖਿਆ ਜੀ। ਛੋਟੇ ਹੁੰਦੇ ਨਾਲ ਹੀ ਕੰਮ ਕਰਦੇ ਸੀਗੇ ਅਤੇ ਇਹਨਾਂ ਕੋਲ ਹੀ ਸਿੱਖਿਆ ਸਾਰਾ ਕੁਛ ਕੰਮ, ਇਹਨਾਂ ਦੇ ਸਿਖਾਇਆ ਜੀ।
ਠੀਕ ਹੈ ਜੀ। ਤੇ ਕੀ ਤੁਹਾਡੀ ਕੋਸ਼ਿਸ਼ ਹੋਊਗੀ ਕਿ ਜਾਂ ਤੁਹਾਡੇ ਬੱਚੇ ਨੇ, ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ, ਤੁਸੀਂ ਉਹਨਾਂ ਨੂੰ ਵੀ ਇਸ ਕਿੱਤੇ ਦੇ ਨਾਲ ਜੋੜੀ ਰੱਖੋ?
ਹਾਂਜੀ, ਸਾਡੇ ਹੈ ਤਾਂ ਕੋਸ਼ਿਸ਼ ਤਾਂ ਇਹੀ ਹੈ ਜੀ ਅਤੇ ਕੰਮ ਨੂੰ ਹੋਰ ਅੱਗੇ ਵਧਾਇਆ ਜਾਵੇ ਜੀ ਅਤੇ ਅਗਾਂਹ ਬੱਚੇ ਵੀ ਇਹੀ ਕਰਨ ਅਤੇ ਨਾਲ ਕੰਮ ਵਧੀਆ ਚੱਲਦਾ, ਸੋਹਣਾ ਜੀ, ਵਧੀਆ ਟਾਈਮ ਪਾਸ ਹੁੰਦਾ ਅਤੇ ਅਸੀਂ ਇਹੀ ਸੋਚਦੇ ਵੀ ਨਵੇਂ ਹਿਸਾਬ ਨਾਲ ਤਰੀਕੇ ਨਾਲ ਵੀ ਕੰਮ ਹੋਰ ਵੱਧ ਤੋਂ ਵੱਧ ਅੱਗੇ ਵਧਾਇਆ ਜਾਵੇ।
ਜਦੋਂ ਹੁਣ ਤੁਸੀਂ ਰਿਸ਼ਤੇਦਾਰੀਆਂ 'ਚ ਜਾਂਦੇ ਹੋਵੋਗੇ, ਹੋਰ ਯਾਰਾਂ ਸੱਜਣਾਂ ਕੋਲੇ ਜਾਂਦੇ ਹੋ, ਸਮਾਜ ਦੇ ਵਿੱਚ ਵਿਚਰਦੇ ਹੋ, ਇਹ ਕਿਰਪਾਨਾਂ ਬਣਾਉਣ ਕਰਕੇ ਤੁਹਾਨੂੰ ਵਿਸ਼ੇਸ਼ ਤੌਰ 'ਤੇ ਵੀ ਮਾਣ ਸਨਮਾਨ ਮਿਲਦੇ ਨੇ?
ਹਾਂਜੀ, ਹਾਂਜੀ, ਮਿਲਦਾ ਜੀ। ਇੱਕ ਮਹਾਂਪੁਰਸ਼ਾਂ ਕਰਕੇ ਬਹੁਤ ਜ਼ਿਆਦਾ ਮਿਲਦਾ ਜੀ, ਭਿੰਡਰਾਂ ਵਾਲੇ ਕਰਕੇ ਨਾਮ ਬਹੁਤ ਮਸ਼ਹੂਰ ਹੋਇਆ ਅਤੇ ਬਾਕੀ ਕਿਰਪਾਨਾਂ ਕਰਕੇ ਵੀ ਜਾਣ ਪਛਾਣ ਬਹੁਤ ਜ਼ਿਆਦਾ ਹੋਈ ਆ। ਨਹੀਂ ਉਹਨਾਂ ਵੈਸੇ ਕਹਿਣ ਕੋਈ ਨਹੀਂ ਜਾਣਦਾ ਇੱਕ ਦੂਜੇ ਨੂੰ ਜੀ, ਅਤੇ ਕਿਰਪਾਨਾਂ ਜਿਹਦੇ ਕਰਕੇ ਸਾਡੀ ਜਾਣ ਪਛਾਣ ਬਹੁਤ ਜ਼ਿਆਦਾ ਹੋਈ ਹੈ ਜੀ।
ਠੀਕ ਹੈ ਜੀ।
ਮਹਾਂਪੁਰਸ਼ਾਂ ਨਾਲ, ਸਿੰਘ ਸਾਹਿਬਾਂ ਨਾਲ, ਸਾਰਿਆਂ ਨਾਲ ਵੀ ਜਾਣ ਪਛਾਣ ਬਹੁਤ ਜ਼ਿਆਦਾ ਹੋਈ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਅੱਜ ਅਸੀਂ ਪਿੰਡ ਭਿੰਡਰ ਕਲਾਂ ਵਿਖੇ ਪਹੁੰਚੇ ਹੋਏ ਸੀ, ਜਿੱਥੇ ਟਕਸਾਲ ਦੀਆਂ ਜਿਹੜੀਆਂ ਕਿਰਪਾਨਾਂ ਨੇ ਉਹ ਬਣਾਈਆਂ ਜਾਂਦੀਆਂ ਨੇ। ਇਸ ਕਿਰਪਾਨਾਂ ਬਣਾਉਣ ਦੇ ਵਿੱਚ ਇਸ ਪਿੰਡ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਆ ਅਤੇ ਸਾਰੇ ਜਿਹੜੇ ਪਰਿਵਾਰ ਨੇ ਇੱਥੇ, ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਸੀ ਕਿ ਉਹਨਾਂ ਦੇ ਅਗਾਂਹ ਜਿਹੜੇ ਪਿਤਾ ਜੀ ਸੀ ਉਹ ਤਿੰਨ ਭਰਾ ਸੀ ਅਤੇ ਉਹਨਾਂ ਦੇ ਵੀ ਅਗਾਂਹ ਜਿਹੜੇ ਪੁੱਤਰ ਨੇ, ਅੱਗੇ ਸਾਰੇ ਪਰਿਵਾਰ ਨੇ ਇਹ ਕਿਰਪਾਨਾਂ ਬਣਾਉਣ ਦਾ ਕੰਮ ਕਰਦੇ ਆ ਅਤੇ ਸਾਰੀ ਦੁਨੀਆ ਦੇ ਵਿੱਚ ਹੀ ਲਗਭਗ ਗੁਰਸਿੱਖਾਂ ਦੇ ਵਾਸਤੇ ਜਿਹੜੀਆਂ ਪਹੁੰਚਦੀਆਂ ਨੇ, ਕਿਉਂਕਿ ਉਹਨਾਂ ਦਾ ਇੱਕ ਵੱਖਰਾ, ਇੱਕ ਹਿਸਾਬ ਦਾ ਆਪਾਂ ਕਹਿ ਸਕਦੇ ਹਾਂ ਕਿ ਬ੍ਰਾਂਡ ਹੀ ਬਣ ਚੁੱਕਾ ਵਾ, ਇੱਕ ਵੱਖਰਾ ਰੁਤਬਾ ਵਾ ਇਹਨਾਂ ਕਿਰਪਾਨਾਂ ਦਾ ਸਿੱਖ ਸੰਗਤ ਦੇ ਵਿੱਚ। ਅਤੇ ਹਜੇ ਵੀ ਜਿਹੜੇ ਇਹਨਾਂ ਦੇ ਪਰਿਵਾਰਾਂ ਦੇ ਮੈਂਬਰ ਨੇ, ਉਹਨਾਂ ਦੀ ਕੋਸ਼ਿਸ਼ ਆ ਕਿ ਅੱਗੇ ਵੀ ਜਿਹੜੇ ਸਾਡੇ ਪਰਿਵਾਰ ਨੇ ਉਹ ਇਸੇ ਕਿੱਤੇ ਦੇ ਨਾਲ ਜੁੜੇ ਰਹਿਣ ਅਤੇ ਜੋ ਸੰਤਾਂ ਮਹਾਂਪੁਰਸ਼ਾਂ ਨੇ ਇਹਨਾਂ ਦੇ ਪਰਿਵਾਰਾਂ ਨੂੰ ਵਰ ਦਿੱਤਾ ਸੀ ਉਹ ਇਸੇ ਤਰ੍ਹਾਂ ਹੀ ਜਿਹੜਾ ਚੱਲਦਾ ਰਹੇ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ ਭਿੰਡਰ ਕਲਾਂ ਜ਼ਿਲ੍ਹਾ ਮੋਗੇ ਤੋਂ। ਦੇਖਦੇ ਰਹਿਣਾ ਦੀ TV NRI। Sat Sri ਅਕਾਲ।
ਪੀੜ੍ਹੀ।